ਸਨ ਤੇ ਇਹਨਾਂ ਨੇ ਧਰਮ ਬਦਲ ਲਿਆ ਸੀ, ਇਸ ਕਰਕੇ ਇਹ ਮੁਸਲਮਾਨ ਬਣ ਗਏ ਸਨ। ਤੇ ਫਿਰ ਜਿਹੜਾ ਰਾਏ ਭੋਇ ਹੈ ਨਾ, ਇਹਦੇ ਨਾਮ ਤੋਂ ਰਾਏ ਭੋਇ ਦੀ ਤਲਵੰਡੀ ਵਸੀ। ਇਹਦਾ ਨਨਕਾਣਾ ਸਾਹਿਬ ਕਿਵੇਂ ਪਿਆ, ਉਹ ਵੀ ਮੈਂ ਦੱਸਾਂਗਾ। ਕਹਿੰਦੇ ਨੇ ਜਦੋਂ ਰਾਏ ਭੋਏ ਉਸ ਨੂੰ ਪਤਾ ਲੱਗਿਆ ਵੀ ਪਟਵਾਰੀ ਦੀ ਮੈਨੂੰ ਲੋੜ ਸੀ, ਸੀਟ ਖਾਲੀ ਸੀ ਤੇ ਇੱਧਰ ਰਿਸ਼ਤੇਦਾਰੀ ਸੀ ਪੱਠੇ ਵਿੱਡ ਦੇ ਅੰਦਰ, ਕਿਸੇ ਨੇ ਦੱਸਿਆ ਕਿ ਬਾਬਾ ਸ਼ਿਵ ਰਾਮ ਜੀ ਨੂੰ ਤੇ ਆਪ ਜੀ ਬੇਨਤੀ ਪ੍ਰਵਾਨ ਕਰੋ, ਪਰਿਵਾਰ ਸਮੇਤ ਆਪ ਜੀ ਪੱਠੇ ਵਿੱਡ ਤੋਂ ਰਾਏ ਭੋਏ ਦੀ ਤਲਵੰਡੀ ਵਿੱਚ ਆ ਜਾਓ, ਪਾਉ ਤਲਵੰਡੀ ਵਿੱਚ ਆ ਜਾਓ। ਤਲਵੰਡੀ ਰਾਏ ਭੋਏ ਬਾਅਦ ਵਿੱਚ ਪਏਗਾ, ਤਲਵੰਡੀ ਵਿੱਚ ਆ ਜਾਓ। ਹੁਣ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਔਰ ਚਾਚਾ ਜੀ, ਦਾਦਾ ਜੀ ਔਰ ਮਾਂ ਬਨਾਰਸੀ ਦਾਦੀ ਜੀ, ਕਿਉਂਕਿ ਬਾਬਾ ਰਾਮ ਨਾਰਾਇਣ ਅਕਾਲ ਚਲਾਣਾ ਕਰ ਗਏ ਨੇ, ਹੁਣ ਅੱਗੇ ਪਰਿਵਾਰ, ਇਹ ਪਰਿਵਾਰ ਸਮੇਤ ਉੱਥੇ ਜਾ ਕੇ ਤਲਵੰਡੀ ਵਿੱਚ ਜਾ ਕੇ ਵਸ ਗਏ। ਬੜੀ ਸੋਭਾ ਹੋਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮਾਂ ਤ੍ਰਿਪਤਾ ਜੀ 1 ਵਜੇ ਤੋਂ ਲੈ ਕੇ, ਇਤਿਹਾਸਕਾਰ ਲਿਖਦੇ, 5 ਵਜੇ ਤੱਕ ਚੌਂਕੜਾ ਲੱਗਿਆ ਰਹਿੰਦਾ ਸੀ। ਤੇ ਪਹਿਲੇ ਮਾਵਾਂ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਸਨ, ਮਾਵਾਂ ਅੰਮ੍ਰਿਤ ਵੇਲਾ ਸੰਭਾਲਦੀਆਂ ਸਨ ਤੇ ਕੁੱਖ ਵਿੱਚ ਯੋਧਾ ਜਨਮ ਲੈਂਦੀਆਂ ਸਨ, ਬਾਬਾ ਦੀਪ ਸਿੰਘ ਜੀ ਵਰਗੇ, ਹਰੀ ਸਿੰਘ ਨਲਵੇ ਜੀ ਵਰਗੇ, ਭਾਈ ਬੰਦਾ ਸਿੰਘ ਬਹਾਦਰ ਜੀ ਵਰਗੇ, ਭਾਈ ਮਨੀ ਸਿੰਘ ਜੀ, ਭਾਈ ਸਤੀ ਦਾਸ ਜੀ ਵਰਗੇ। ਪਰ ਅੱਜ ਮਾਵਾਂ ਦੇ ਬਹੁਤਾਂਤ ਮਾਤਰਾ ਦੇ ਅੰਦਰ ਘਰ ਦੇ ਅੰਦਰ ਕਿਹਨਾਂ ਨੂੰ ਜਨਮ ਦੇ ਰਹੇ ਨੇ? ਜਿਹੜੇ ਨਸ਼ੇ ਦੀ ਲਤ ਲੱਗ ਰਹੇ, ਬਹੁਤਾਂਤ ਮਾਤਰਾ ਦੀ ਗੱਲ ਕਰ ਰਿਹਾ ਮੈਂ, ਸਾਰਿਆਂ ਦੀ ਗੱਲ ਨਹੀਂ ਕਰ ਰਿਹਾ। ਜੋ ਕਿ ਮੁੜ ਕੇ ਮਾਂ ਪਿਓ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਰਹੇ ਨੇ, ਅਨਾਥ ਆਸ਼ਰਮ ਦੇ ਅੰਦਰ ਛੱਡ ਕੇ ਜਾ ਰਹੇ ਨੇ, ਮਾਂ ਨੂੰ ਕਬੂਲ ਬੋਲਦੇ ਨੇ, ਪਿਤਾ ਦਾ ਸਤਿਕਾਰ ਕੋਈ ਨਹੀਂ ਕਰਦਾ। ਇੱਥੇ ਤੱਕ ਕਿ ਘਰੋਂ ਧੱਕੇ ਮਾਰ ਕੇ ਹੱਥ ਤੱਕ ਵੀ ਪੁੱਤਰ ਚੁੱਕ ਰਹੇ ਨੇ ਮਾਤਾ ਪਿਤਾ ਦੇ ਉੱਪਰ। ਕਾਰਨ ਕੀ ਹੈ? ਜਦੋਂ ਤੱਕ ਫਲ ਤਣੇ ਨਾਲ ਲੱਗਾ ਰਹੇਗਾ, ਉਦੋਂ ਤੱਕ ਉਸ ਦੀ ਕੀਮਤ ਹੈ, ਰਸ ਨਾਲ ਭਰ ਜਾਵੇਗਾ। ਜਿਸ ਦਿਨ ਵੀ ਫਲ ਤਣੇ ਨਾਲ ਟੁੱਟੇਗਾ, ਪੈਰਾਂ ਵਿੱਚ ਲਤਾੜਿਆ ਜਾਵੇਗਾ। ਇਸੇ ਤਰ੍ਹਾਂ ਸਿੱਖ ਦਾ ਜੀਵਨ ਹੈ, ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਿਆ ਰਹੇਗਾ ਤੇ ਰਿਸਪੈਕਟ, ਅਦਬ ਸਤਿਕਾਰ ਨਾਲ ਗੁਰੂ ਦਾ ਸਿੱਖ ਅਖਵਾਏਗਾ, ਜਿਸ ਦਿਨ ਬਾਣੀ ਨਾਲ ਟੁੱਟ ਗਿਆ, ਪੈਰਾਂ ਵਿੱਚ ਲਤਾੜਿਆ ਜਾਵੇਗਾ।
ਸਤਿ ਸ੍ਰੀ ਅਕਾਲ।
ਮਾਤਾ ਜੀ ਬਹੁਤ ਸਿਮਰਨ ਕਰਦੇ ਨੇ। ਆਖਿਰਕਾਰ ਇੱਕ ਦਿਨ ਮਾਂ ਬਨਾਰਸੀ ਕਹਿਣ ਲੱਗੀ ਆਪਣੀ ਨੂੰਹ ਰਾਣੀ ਨੂੰ, ਕਈ ਸਾਲ ਹੋ ਗਏ, ਧੀਏ, ਆਪਾਂ ਦੋਵਾਂ ਰਲ ਮਿਲ ਕੇ ਅਰਦਾਸ ਕਰੀਏ ਉਸ ਪਰਮੇਸ਼ਵਰ ਅਕਾਲ ਪੁਰਖ ਦੇ, ਸ੍ਰਿਸ਼ਟੀ ਦੇ ਕਰਤੇ ਦੇ ਅੱਗੇ ਕਿ ਮਹਾਰਾਜ ਕਿਰਪਾ ਕਰੇ, ਤੇਰੀ ਕੁੱਖ ਨੂੰ ਭਾਗ ਲੱਗੇ। ਹੁਣ ਸੱਸ ਵੀ ਅਰਦਾਸ ਕਰ ਰਹੀ ਹੈ, ਉਧਰ ਪਰਮੇਸ਼ਵਰ ਦੇਖ ਰਹੇ ਕਿਹਦੇ ਘਰ ਮੈਂ ਜਨਮ ਲੈਣਾ, ਕਿਹਦੇ ਘਰ ਅਸੀਂ ਆਉਣਾ। ਮਾਂ ਤ੍ਰਿਪਤਾ ਜੀ ਨੇ ਫਰਿਆਦ ਕੀਤੀ ਤੇ ਗੁਰਮੁਖੋ, ਮਾਂ ਗੁਰੂ ਗ੍ਰੰਥ ਸਾਹਿਬ ਜੀ ਗਿਆਨ, ਗੁਰੂ ਸ਼ਬਦ ਸਾਨੂੰ ਝੋਲੀ 'ਚ ਪਾਉਣ ਵਾਲੇ ਕੌਣ ਨੇ? ਗੁਰੂ ਨਾਨਕ ਸਾਹਿਬ ਜੀ, ਜਿਨ੍ਹਾਂ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਫਿਰ 10ਵੇਂ ਜਾਮੇ ਦੇ ਵਿੱਚ ਉਸੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਨੇ ਕਿਹਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਤੇ ਕੀ ਹੁਕਮ ਕੀਤਾ? ਸਭ ਸਿੱਖਨ ਕੋ ਕੀ ਹੁਕਮ ਕੀਤਾ? ਗੁਰੂ। ਸੱਚੀ ਦੱਸਿਓ ਕਿ ਵਾਕਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਅੰਦਰੋਂ ਗੁਰੂ ਮੰਨਦੇ ਹਾਂ? ਜੇ ਅੰਦਰੋਂ ਗੁਰੂ ਮੰਨਦੇ ਹੋ ਤਾਂ ਫਿਰ ਇਹ ਸੀਸ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਕਿਸੇ ਮੜ੍ਹੀ ਤੇ ਨਹੀਂ ਝੁਕਣਾ ਚਾਹੀਦਾ। ਜੇ ਗੁਰੂ ਮੰਨਦੇ ਹੋ, ਇੱਕ ਕਵੀ ਨੇ ਬੜਾ ਸੋਹਣਾ ਲਿਖਿਆ, ਮੈਂ ਅਕਸਰ ਉਹ ਵਿਚਾਰ ਵਿੱਚ ਕਹਿੰਦਾ ਹੁੰਦਾ, ਕਹਿੰਦੇ, ਜੋ ਸਰ ਹਰ ਦਰ ਪੇ ਝੁਕ ਜਾਏ, ਜੋ ਸਰ ਹਰ ਦਰ ਪੇ ਝੁਕ ਜਾਏ, ਉਸੇ ਸਰ ਨਹੀਂ ਕਰ ਲੋ। ਅਸੀਂ ਕੱਲੇ ਗੁਰੂ ਨਾਨਕ ਨੂੰ ਮੰਨਦੇ ਹਾਂ, ਗੁਰੂ ਨਾਨਕ ਦੀ ਨਹੀਂ ਮੰਨਦੇ। ਜੇ ਮੰਨਦੇ ਤੇ ਹਾਲਾਤ ਸਾਡੇ ਨਾਲ। ਤੇ ਪੰਡਤ ਹਰਦਿਆਲ ਨੇ ਸਾਰੇ ਮੱਥਾ ਝੁਕਾ ਦਿੱਤਾ ਤੇ ਕਹਿਣ ਲੱਗੇ, ਫਿਰ ਇਹ ਪੁੱਤਰ ਦਾ ਨਾਮ ਰੱਖੋ। ਕਹਿੰਦੇ, ਐਵੇਂ ਨਹੀਂ ਰੱਖ ਸਕਦਾ, ਇਹ ਰੱਬ ਹੈ, ਖੁਦਾਏ ਹੈ, ਇਹਦਾ ਨਾਮ ਅੱਜ ਨਹੀਂ ਰੱਖਿਆ ਜਾ ਸਕਦਾ। ਕਹਿੰਦੇ, ਫਿਰ ਕਦੋਂ? ਕਹਿੰਦੇ, ਮੈਨੂੰ ਸਮਾਂ ਦਵੋ 13 ਦਿਨ ਦਾ। 13 13 ਤੋਲਤਾ, 13 13 ਤੋਲਤਾ। ਗੁਰੂ ਨਾਨਕ ਸਾਹਿਬ ਜੀ ਦਾ ਨਾਮ 13 ਦਿਨ ਬਾਅਦ। ਤੇ ਗੁਰੂ ਨਾਨਕ ਸਾਹਿਬ ਜੀ ਨੇ ਸੁਲਤਾਨਪੁਰ ਲੋਧੀ ਦੇ ਵਿੱਚ 13 13 ਤੋਲਿਆ। ਧਿਆਨ ਰੱਖਣਾ, ਜੀਵਨ ਵਿੱਚ ਜਦੋਂ ਵੀ ਬਰਬਾਦੀ ਆਈ, ਨੇਰਾ ਕਹਿ ਕੇ ਆਈ, ਜਿਸ ਨੇ ਵੀ ਚੜ੍ਹਦੀ ਕਲਾ ਦੇ ਵਿੱਚ ਆਇਆ, ਉਹ ਤੇਰਾ ਕਹਿ ਕੇ ਆਇਆ। ਤੇਰੇ ਨਾਮ ਵਿੱਚ ਚੜ੍ਹਦੀ ਕਲਾ ਹੈ। ਸ੍ਰੀ ਨਨਕਾਣਾ ਸਾਹਿਬ।
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ। ਪ੍ਰਸ਼ਾਦਾ ਵਾਹਿਗੁਰੂ ਜੀ। ਪ੍ਰਸ਼ਾਦਾ ਵਾਹਿਗੁਰੂ ਜੀ।